Punjabi ਫਿਲਾਸਫਰ ਚੈਨਲ ਤੇ ਤੁਹਾਡਾ ਇੱਕ ਵਾਰ ਫੇਰ ਸਵਾਗਤ ਹੈ। ਅੱਜ ਆਪਾਂ ਡਿਸਕਸ ਕਰ ਰਹੇ ਹਾਂ ਰੱਬ ਦੀ ਹੋਂਦ ਨੂੰ ਲੈ ਕੇ ਜੋ ਤਰਕ ਵਿਤਰਕ, ਜੋ ਦਲੀਲਾਂ ਦਿੱਤੀਆਂ ਜਾਂਦੀਆਂ ਨੇ, ਉਹਨਾਂ ਦੇ ਵਿੱਚ ਕਿੱਥੇ ਕਮੀ ਰਹਿ ਜਾਂਦੀ ਹੈ, ਕੀ ਕਾਰਨ ਨੇ ਕਿ ਇਸ debate ਦਾ ਅੱਜ ਤੱਕ ਅੰਤ ਨਹੀਂ ਹੋਇਆ। ਕੱਲੀ ਕੱਲੀ ਦਲੀਲ ਨੂੰ ਆਪਾਂ ਸਮਝਾਂਗੇ ਤੇ ਉਹਦੀਆਂ ਕਮੀਆਂ ਨੂੰ ਜਾਣਾਂਗੇ। ਸਭ ਤੋਂ ਪਹਿਲੀ ਦਲੀਲ ਦਿੱਤੀ ਜਾਂਦੀ ਹੈ ਕਿ ਜਿਵੇਂ ਇਹ ਮੇਜ਼, ਇਹ ਮਕਾਨ, ਇਹ ਮੋਬਾਈਲ ਫੋਨ ਜਾਂ ਇਹ ਮਾਈਕਰੋਫੋਨ, ਇਹ ਸਾਰੇ ਬਣਾਏ ਆ ਕਿਸੇ ਮਨੁੱਖ ਨੇ, ਆਪਣੇ ਆਪ ਤੋਂ ਇਹ ਹੋਂਦ ਦੇ ਵਿੱਚ ਨਹੀਂ ਆਏ। ਇਸੇ ਤਰ੍ਹਾਂ ਹੀ ਜਿਹੜਾ ਇਹ ਬ੍ਰਹਮੰਡ ਹੈ, ਇਹ ਵੀ ਕਿਸੇ ਨਾ ਕਿਸੇ ਨੇ ਬਣਾਇਆ ਹੋਊਗਾ, ਆਪਣੇ ਆਪ ਤੋਂ ਇਹ ਹੋਂਦ ਦੇ ਵਿੱਚ ਨਹੀਂ ਆ ਸਕਦਾ। ਇਸ ਦਲੀਲ ਨਾਲ ਇਹ ਸਿੱਧ ਕੀਤਾ ਜਾਂਦਾ ਹੈ ਕਿ ਜੋ ਇਸ ਬ੍ਰਹਮੰਡ ਨੂੰ ਬਣਾਉਣ ਵਾਲੀ ਚੀਜ਼ ਹੈ, ਕੋਈ ਵੀ ਐਂਟੀਟੀ ਹੈ, ਯਾਨੀ ਕਿ ਉਹ ਪਰਮਾਤਮਾ ਹੀ ਹੈ। ਇਸ ਆਰਗੂਮੈਂਟ ਦੇ ਵਿੱਚ ਜੋ ਕਮੀਆਂ ਮੇਰੀ ਸਮਝ ਦੇ ਵਿੱਚ ਆਈਆਂ ਨੇ, ਉਹ ਆਪਾਂ ਇੱਕ ਇੱਕ ਕਰਕੇ ਡਿਸਕਸ ਕਰਦੇ ਹਾਂ। ਸਭ ਤੋਂ ਪਹਿਲੀ ਕਮੀ ਹੈ ਕਿ ਇਹ ਆਰਗੂਮੈਂਟ ਮੈਨ ਮੇਡ ਚੀਜ਼ਾਂ ਦੀ ਤੁਲਨਾ ਕੁਦਰਤੀ ਚੀਜ਼ਾਂ ਦੇ ਨਾਲ ਕਰ ਰਿਹਾ ਹੈ। ਮੇਜ਼, ਮਕਾਨ, ਕਾਰਾਂ, ਇਸ ਤਰ੍ਹਾਂ ਦੀਆਂ ਚੀਜ਼ਾਂ ਨਾਲ ਤੁਲਨਾ ਕਰਕੇ ਬ੍ਰਹਮੰਡ ਦੀ ਇਹ ਸਿੱਧ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਬ੍ਰਹਮੰਡ ਨੂੰ ਬਣਾਉਣ ਵਾਲਾ ਕੋਈ ਨਾ ਕੋਈ ਰਚਨਹਾਰ ਹੈਗਾ, ਜਦ ਕਿ ਕੁਦਰਤੀ ਚੀਜ਼ਾਂ ਦੇ ਨਾਲ ਤੁਲਨਾ ਕਰਨੀ ਬਣਦੀ ਹੈ, ਕਿਉਂਕਿ ਬ੍ਰਹਮੰਡ ਇੱਕ ਕੁਦਰਤੀ ਵਰਤਾਰਾ ਹੈ। ਇਹਦੀ ਤੁਲਨਾ ਕਿਸੇ ਰੁੱਖ ਨਾਲ, ਕਿਸੇ ਨਦੀ ਨਾਲ, ਕਿਸੇ ਪਹਾੜ ਨਾਲ ਕਰਕੇ ਇਹ ਦੇਖਣਾ ਬਣਦਾ ਹੈ ਕਿ ਉਹ ਚੀਜ਼ਾਂ ਕਿਵੇਂ ਹੋਂਦ ਦੇ ਵਿੱਚ ਆਈਆਂ ਨੇ, ਉਸੇ ਤਰੀਕੇ ਨਾਲ ਹੀ ਬ੍ਰਹਮੰਡ ਹੋਂਦ ਦੇ ਵਿੱਚ ਆਇਆ ਹੋ ਸਕਦਾ। ਗਲਤ ਚੀਜ਼ ਦੇ ਨਾਲ ਤੁਲਨਾ ਕਰਕੇ ਆਪਾਂ ਗਲਤ ਨਤੀਜੇ 'ਤੇ ਹੀ ਪਹੁੰਚਾਂਗੇ। ਇਹ ਸਭ ਤੋਂ ਵੱਡੀ ਕਮੀ ਹੈ ਇਸ ਆਰਗੂਮੈਂਟ ਦੇ ਵਿੱਚ। ਦੂਸਰੀ ਗੱਲ, ਇਹ ਆਰਗੂਮੈਂਟ ਇਹ ਮੰਨ ਕੇ ਚੱਲਦਾ ਹੈ ਕਿ ਕੋਈ ਵੀ ਚੀਜ਼ ਸਦੈਵ ਨਹੀਂ ਹੋ ਸਕਦੀ, ਅਨਾਦਿ ਅਨੰਤ ਨਹੀਂ ਹੋ ਸਕਦੀ। ਯਾਨੀ ਕਿ ਬ੍ਰਹਮੰਡ ਜੇ ਬਣਿਆ ਤਾਂ ਇਹ ਕਿਤੋਂ ਸ਼ੁਰੂ ਹੋਇਆ ਹੋਊਗਾ ਅਤੇ ਕਿਤੇ ਅੰਤ ਹੋਣਾ। ਜੇ ਇਹ ਕਿਤੋਂ ਸ਼ੁਰੂ ਹੋਇਆ ਤਾਂ ਇਹਨੂੰ ਸ਼ੁਰੂ ਕਰਨ ਵਾਲਾ ਕੌਣ ਹੈ? ਉਹ ਪਰਮਾਤਮਾ ਹੈ। ਇਹ ਦਲੀਲ ਤਾਂ ਆਪਾਂ ਦੇਤੀ ਕਿ ਕੋਈ ਵੀ ਚੀਜ਼ ਆਪਣੇ ਆਪ ਤੋਂ ਹੋਂਦ ਦੇ ਵਿੱਚ ਨਹੀਂ ਆ ਸਕਦੀ, ਅਨਾਦਿ ਤੇ ਅਨੰਤ ਨਹੀਂ ਹੋ ਸਕਦੀ। ਪਰ ਇਹੀ ਕੁਆਲਿਟੀਜ਼ ਅਸੀਂ ਕਹਿ ਰਹੇ ਹਾਂ ਕਿ ਪਰਮਾਤਮਾ ਦੀਆਂ ਨੇ। ਪਰਮਾਤਮਾ ਆਪਣੇ ਆਪ ਤੋਂ ਹੋਂਦ ਦੇ ਵਿੱਚ ਹੈ, ਉਹਨੂੰ ਕਿਸੇ ਨੇ ਬਣਾਇਆ ਨਹੀਂ, ਉਹਦਾ ਕੋਈ ਆਦਿ ਨਹੀਂ, ਕੋਈ ਅੰਤ ਨਹੀਂ, ਕਿਤੋਂ ਸ਼ੁਰੂ ਨਹੀਂ ਹੁੰਦਾ ਪਰਮਾਤਮਾ ਕਿਸੇ ਸਮੇਂ ਤੋਂ ਅਤੇ ਕਿਸੇ ਸਮੇਂ 'ਤੇ ਜਾ ਕੇ ਖਤਮ ਨਹੀਂ ਹੋਣਾ ਉਹਨੇ, ਉਹ ਅਕਾਲ ਹੈ। ਇੱਕ ਤਾਂ ਅਸੀਂ ਇਹ ਮੰਨ ਰਹੇ ਹਾਂ ਕਿ ਕੋਈ ਐਂਟੀਟੀ, ਕੋਈ ਸ਼ੈ ਇਸ ਤਰ੍ਹਾਂ ਦੀ ਹੋ ਸਕਦੀ ਹੈ ਜਿਹਦਾ ਕੋਈ ਆਦਿ ਅਤੇ ਅੰਤ ਨਾ ਹੋਵੇ, ਪਰ ਅਸੀਂ ਇਹ ਮੰਨਣ ਤੋਂ ਇਨਕਾਰੀ ਹਾਂ ਕਿ ਇਹ ਬ੍ਰਹਮੰਡ ਹੀ ਹੋ ਸਕਦਾ। ਵਿਗਿਆਨ ਇਹ ਕਹਿੰਦਾ ਹੈ ਜਾਂ ਤਰਕਸ਼ੀਲ ਲੋਕ ਇਹ ਕਹਿੰਦੇ ਆ ਕਿ ਜੋ ਬ੍ਰਹਮੰਡ ਹੈ ਇਹ ਆਪਣੇ ਆਪ ਦੇ ਵਿੱਚ ਸੰਪੂਰਨ ਹੈ, ਇਹਨੂੰ ਕਿਸੇ ਬਾਹਰਲੀ ਚੀਜ਼ ਦੁਆਰਾ ਬਣਾਏ ਜਾਣ ਦੀ ਲੋੜ ਨਹੀਂ। ਬ੍ਰਹਮੰਡ ਖੁਦ ਹੀ ਅਕਾਲ ਹੈ, ਕਦੇ ਸ਼ੁਰੂ ਨਹੀਂ ਹੋਇਆ ਇਹ, ਕਦੇ ਖਤਮ ਨਹੀਂ ਹੋਣਾ, ਇਹਨੇ ਸਿਰਫ ਰੂਪ ਬਦਲਦੇ ਰਹਿਣਾ। ਜਿਵੇਂ ਕਿ ਵਿਗਿਆਨ ਕਹਿੰਦਾ ਮੈਟਰ ਅਤੇ ਐਨਰਜੀ ਕਦੇ ਨਹੀਂ ਖਤਮ ਹੁੰਦੇ, ਨਾ ਕਦੇ ਸ਼ੁਰੂ ਹੁੰਦੇ ਆ ਇਹ। ਨਾ ਤਾਂ ਅਸੀਂ ਮੈਟਰ ਨੂੰ ਜਾਂ ਐਨਰਜੀ ਨੂੰ ਬਣਾ ਸਕਦੇ ਹਾਂ, ਨਾ ਅਸੀਂ ਇਹਨੂੰ ਖਤਮ ਕਰ ਸਕਦੇ ਹਾਂ। ਅਸੀਂ ਇਹਦਾ ਰੂਪ ਚੇਂਜ ਕਰ ਸਕਦੇ ਹਾਂ, ਇੱਕ ਅਵਸਥਾ ਤੋਂ ਦੂਜੀ ਅਵਸਥਾ ਦੇ ਵਿੱਚ ਲਿਜਾ ਸਕਦੇ ਹਾਂ। ਜਿਵੇਂ ਕਿ ਮਕੈਨੀਕਲ ਊਰਜਾ ਨੂੰ ਜਨਰੇਟਰ ਦੀ ਮਦਦ ਦੇ ਨਾਲ ਆਪਾਂ ਬਿਜਲੀ ਊਰਜਾ ਦੇ ਵਿੱਚ ਕਨਵਰਟ ਕਰ ਸਕਦੇ ਹਾਂ। ਉਹ ਆਪਾਂ ਊਰਜਾ ਪੈਦਾ ਨਹੀਂ ਕੀਤੀ, ਸਿਰਫ ਕਨਵਰਟ ਕੀਤੀ ਹੈ। ਪਾਣੀ ਦੀ ਜੋ ਊਰਜਾ ਉਹਨੂੰ ਰੋਕ ਕੇ ਬੰਨ੍ਹ ਬਣਾ ਕੇ ਉਸ ਊਰਜਾ ਨੂੰ ਅਸੀਂ ਬਿਜਲੀ ਦੇ ਵਿੱਚ ਕਨਵਰਟ ਕਰ ਲੈਂਦੇ ਹਾਂ। ਕਿ ਬ੍ਰਹਮੰਡ ਦੇ ਵਿੱਚ ਜੋ ਊਰਜਾ ਹੈ ਜਾਂ ਜੋ ਮੈਟਰ ਹੈ, ਮਾਦਾ ਹੈ, ਇਹ ਕਦੇ ਪੈਦਾ ਨਹੀਂ ਹੋ ਸਕਦਾ, ਕਦੇ ਖਤਮ ਨਹੀਂ ਹੋ ਸਕਦਾ। ਸਿਰਫ ਇੱਕ ਅਵਸਥਾ ਤੋਂ ਦੂਜੀ ਅਵਸਥਾ ਦੇ ਵਿੱਚ, ਇੱਕ ਰੂਪ ਤੋਂ ਦੂਜੇ ਰੂਪ ਦੇ ਵਿੱਚ ਬਦਲ ਸਕਦਾ। ਇਸੇ ਤਰ੍ਹਾਂ ਬਿਗ ਬੈਂਗ ਦੇ ਟਾਈਮ ਹੋਇਆ ਹੋਣਾ ਕਿ ਮੈਟਰ ਅਤੇ ਐਨਰਜੀ ਕਿਸੇ ਅਜਿਹੀ ਅਵਸਥਾ ਦੇ ਵਿੱਚ ਸੀ ਜੋ ਸਾਡੀ ਸਮਝ ਤੋਂ ਪਰੇ ਹੈ। ਸਾਨੂੰ ਨਹੀਂ ਪਤਾ ਉਹ ਅਵਸਥਾ ਕੀ ਸੀ। ਵਿਗਿਆਨ ਦੀ ਭਾਸ਼ਾ ਦੇ ਵਿੱਚ ਉਹਨੂੰ ਸਿੰਗੂਲੈਰਿਟੀ ਕਹਿ ਦਿੱਤਾ ਜਾਂਦਾ। ਹੋਇਆ ਕਿ ਉਸ ਅਵਸਥਾ ਦੇ ਵਿੱਚੋਂ ਮੈਟਰ ਅਤੇ ਐਨਰਜੀ ਦਾ ਵਿਸਫੋਟ ਹੋਇਆ ਕਹਿ ਦਿੰਦੇ ਆ, ਜਿਵੇਂ ਬਿਗ ਬੈਂਗ ਦੀ ਥਿਉਰੀ 'ਚ, ਜਾਂ ਇਹ ਕਹਿ ਸਕਦੇ ਹਾਂ ਕਿ ਉਹ ਮੈਟਰ ਅਤੇ ਐਨਰਜੀ ਉਸ ਅਵਸਥਾ ਦੇ ਵਿੱਚੋਂ ਬਦਲ ਕੇ ਅੱਜ ਦੀ ਅਵਸਥਾ ਦੇ ਵਿੱਚ ਕਨਵਰਟ ਹੋਈ ਹੈ। ਇੱਥੇ ਇਹ ਦਲੀਲ ਦਿੱਤੀ ਜਾ ਸਕਦੀ ਹੈ ਕਿ ਵਿਗਿਆਨ ਨੇ ਚਲੋ ਇਹ ਐਕਸਪਲੇਨ ਕਰਤਾ ਕਿ ਬਿਗ ਬੈਂਗ ਤੋਂ ਲੈ ਕੇ ਹੁਣ ਤੱਕ ਇਹ ਸੰਸਾਰ ਕਿਵੇਂ ਬਣਿਆ, ਪਰ ਬਿਗ ਬੈਂਗ ਕਿਸ ਨੇ ਸ਼ੁਰੂ ਕੀਤਾ ਹੈ? ਇਹ ਫਿਰ ਦਲੀਲ ਆ ਜਾਂਦੀ ਹੈ ਕਿ ਬਿਗ ਬੈਂਗ ਆਪਣੇ ਆਪ ਹੋਇਆ ਜਾਂ ਕਿਸੇ ਨੇ ਸ਼ੁਰੂ ਕੀਤਾ ਹੈ। ਆਪਣੇ ਆਪ ਨਹੀਂ ਹੋ ਸਕਦਾ, ਧਾਰਮਿਕ ਲੋਕ ਇਹੀ ਮੰਨ ਕੇ ਚੱਲਦੇ ਆ ਕਿ ਕਿਸੇ ਨਾ ਕਿਸੇ ਨੇ ਸ਼ੁਰੂ ਕੀਤਾ। ਇਸ ਦਲੀਲ ਦੇ ਵਿੱਚ ਵੀ ਇਹ ਕਮੀ ਹੈ ਕਿ ਸਾਨੂੰ ਅਜੇ ਪਤਾ ਨਹੀਂ ਕਿ ਬਿਗ ਬੈਂਗ ਸ਼ੁਰੂ ਕਿਵੇਂ ਹੋਇਆ, ਕੀ ਕਾਰਨ ਸੀ ਉਹਦਾ ਸ਼ੁਰੂ ਹੋਣ ਦਾ, ਅਤੇ ਅਸੀਂ ਇਹ ਮੰਨ ਲੈਂਦੇ ਹਾਂ ਕਿ ਰੱਬ ਨੇ ਸ਼ੁਰੂ ਕੀਤਾ ਹੋਣਾ। ਜਿਵੇਂ ਕਿ ਸ਼ੁਰੂ ਤੋਂ ਧਾਰਮਿਕ ਲੋਕਾਂ ਦੀਆਂ ਇਹ ਧਾਰਨਾਵਾਂ ਰਹੀਆਂ ਨੇ। ਪਹਿਲਾਂ ਜਦੋਂ ਮੀਂਹ ਪੈਂਦਾ ਸੀ, ਉਹ ਪਤਾ ਨਹੀਂ ਸੀ ਕਿ ਕਿਸ ਤਰ੍ਹਾਂ ਪੈਂਦਾ, ਤਾਂ ਉਹਨੂੰ ਕਿਸੇ ਗੈਬੀ ਸ਼ਕਤੀ ਦੇ ਨਾਲ ਜੋੜ ਲਿਆ ਜਾਂਦਾ ਸੀ। ਫਿਰ ਵਿਗਿਆਨ ਨੇ ਹੌਲੀ ਹੌਲੀ ਐਕਸਪਲੇਨ ਕੀਤਾ ਕਿ ਮੀਂਹ ਕਿਸ ਤਰ੍ਹਾਂ ਪੈਂਦਾ ਹੈ, ਹੜ੍ਹ ਕਿਸ ਤਰ੍ਹਾਂ ਆਉਂਦੇ ਹੈ, ਜੰਗਲੀ ਅੱਗਾਂ ਕਿਵੇਂ ਲੱਗਦੀਆਂ, ਬਿਮਾਰੀਆਂ ਕਿਵੇਂ ਫੈਲਦੀਆਂ। ਤਾਂ ਹੌਲੀ ਹੌਲੀ ਅਸੀਂ ਇਹ ਮੰਨਣ ਲੱਗ ਗਏ ਇਹ ਚੀਜ਼ਾਂ ਕੁਦਰਤੀ ਆਪਣੇ ਆਪ ਹੋ ਰਹੀਆਂ ਨੇ, ਇਹਨਾਂ ਨੂੰ ਕਰਨ ਵਾਲਾ ਕੋਈ ਦੇਵਤਾ ਜਾਂ ਕੋਈ ਸ਼ਕਤੀ ਨਹੀਂ। ਹੁਣ ਸਾਡੇ ਕੋਲ ਸਭ ਤੋਂ ਵੱਡਾ ਸਵਾਲ ਇਹ ਰਹਿ ਗਿਆ ਕਿ ਜੇ ਬਿਗ ਬੈਂਗ ਹੋਇਆ, ਬ੍ਰਹਮੰਡ ਕਿਤੋਂ ਸ਼ੁਰੂ ਹੋਇਆ, ਤਾਂ ਉਹ ਸ਼ੁਰੂ ਕਰਨ ਵਾਲਾ ਕੌਣ ਹੈ? ਅਸੀਂ ਉਹੀ ਲੌਜਿਕ ਲਾ ਰਹੇ ਹਾਂ ਜੋ ਪਹਿਲਾਂ ਲਾਇਆ ਸੀ ਕਿ ਜੇ ਮੀਂਹ ਪੈਂਦਾ, ਸਾਨੂੰ ਪਤਾ ਨਹੀਂ ਕਿਵੇਂ ਪੈਂਦਾ, ਤਾਂ ਉਹਨੂੰ ਕਿਸੇ ਸ਼ਕਤੀ ਨਾਲ, ਕਿਸੇ ਦੇਵੀ ਦੇਵਤੇ ਨਾਲ ਜੋੜ ਲਓ। ਇੱਥੇ ਹੁਣ ਸਾਨੂੰ ਇਹ ਨਹੀਂ ਪਤਾ ਬ੍ਰਹਮੰਡ ਸ਼ੁਰੂ ਕਿਵੇਂ ਹੋਇਆ, ਮੈਟਰ ਤੇ ਐਨਰਜੀ ਬਣੇ ਕਿਵੇਂ ਹੈ, ਤਾਂ ਅਸੀਂ ਇਹਨੂੰ ਉਸੇ ਤਰੀਕੇ ਨਾਲ ਇੱਕ ਕੁਦਰਤੀ ਸ਼ਕਤੀ ਨਾਲ ਜਾਂ ਇੱਕ ਗੈਬੀ ਸ਼ਕਤੀ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਹਾਂ, ਜੋ ਕਿ ਰੱਬ ਨਾਮ ਦਾ ਦੇਵਤਾ ਇੱਕ।
ਸਾਡੇ ਕੁਝ ਧਰਮ ਨੇ ਜੋ ਇਹ ਮੰਨਦੇ ਹੈ ਕਿ ਇਹ ਬ੍ਰਹਮੰਡ ਅਨੰਤ ਅਨਾਦਿ ਹੈ, ਜਿਵੇਂ ਕਿ ਜੈਨ ਧਰਮ ਅਤੇ ਬੁੱਧ ਧਰਮ ਹੈ। ਉਹ ਕਿਸੇ ਪਰਮਾਤਮਾ ਦੀ ਹੋਂਦ ਨੂੰ ਨਹੀਂ ਮੰਨਦੇ। ਉਹ ਕਹਿੰਦੇ ਆ ਕਿ ਯੂਨੀਵਰਸ ਹੈ ਜੋ ਇੱਕ ਚੱਕਰ ਦੇ ਵਿੱਚ ਚੱਲ ਰਿਹਾ ਹੈ, ਪੈਦਾ ਹੁੰਦਾ ਮਿਟ ਜਾਂਦਾ, ਫੇਰ ਪੈਦਾ ਹੁੰਦਾ ਫੇਰ ਮਿਟ ਜਾਂਦਾ, ਅਨੰਤ ਚੱਕਰ ਚੱਲ ਰਿਹਾ ਇਹ। ਇਸ ਅਨੰਤ ਚੱਕਰ ਦੇ ਵਿੱਚੋਂ ਮੁਕਤੀ ਹੀ ਉਹਨਾਂ ਵਾਸਤੇ ਉਹਨਾਂ ਦੇ ਧਰਮ ਦਾ ਟੀਚਾ ਹੈ। ਜੇ ਕੁਝ ਧਰਮ ਇਹ ਸਵੀਕਾਰ ਕਰ ਸਕਦੇ ਹੈ ਕਿ ਬ੍ਰਹਮੰਡ ਆਪਣੇ ਆਪ ਤੋਂ ਹੋਂਦ ਦੇ ਵਿੱਚ ਹੈ, ਪ੍ਰਗਟ ਹੋ ਜਾਂਦਾ, ਫੇਰ ਵਿਲੁਪਤ ਹੋ ਜਾਂਦਾ, ਫੇਰ ਪ੍ਰਗਟ ਹੋ ਜਾਂਦਾ, ਫੇਰ ਵਿਲੁਪਤ ਹੋ ਜਾਂਦਾ, ਯਾਨੀ ਕਿ ਜਾਗਰਿਤ ਅਵਸਥਾ ਦੇ ਵਿੱਚ ਆ ਜਾਂਦਾ ਹੈ ਅਤੇ ਫੇਰ ਸੌਂ ਜਾਂਦਾ ਹੈ, ਫੇਰ ਜਾਗਰਿਤ ਅਵਸਥਾ ਵਿੱਚ ਆ ਜਾਂਦਾ, ਫੇਰ ਸੌਂ ਜਾਂਦਾ। ਹਿੰਦੂ ਧਰਮ ਦੇ ਵਿੱਚ ਵੀ ਇਸ ਤਰ੍ਹਾਂ ਦੀ ਥਿਉਰੀ ਹੈ ਕਿ ਬ੍ਰਹਮ ਜਦੋਂ ਸੌਂ ਜਾਂਦਾ ਉਦੋਂ ਸੰਸਾਰ ਖਤਮ ਹੋ ਜਾਂਦਾ, ਜਦੋਂ ਸਵੇਰੇ ਜਾਗਦਾ ਉਹ ਫੇਰ Creation ਸ਼ੁਰੂ ਹੋ ਜਾਂਦੀ ਹੈ। ਵਿਗਿਆਨ ਦਾ ਇਸ ਵਿਸ਼ੇ 'ਤੇ ਅਜੇ ਕੋਈ ਪੱਕਾ ਸਟੈਂਡ ਨਹੀਂ। ਉਹ ਦੋਨੋਂ ਸੰਭਾਵਨਾਵਾਂ ਨੂੰ ਮੰਨ ਕੇ ਚੱਲਦਾ ਕਿ ਟਾਈਮ ਲੀਨੀਅਰ ਹੋ ਸਕਦਾ ਕਿ ਇੱਕ ਸਮੇਂ ਤੋਂ ਬ੍ਰਹਮੰਡ ਸ਼ੁਰੂ ਹੋਇਆ, ਇੱਕ ਸਮੇਂ 'ਤੇ ਜਾ ਕੇ ਖਤਮ ਹੋ ਜਾਣਾ, ਦੁਬਾਰਾ ਇਹ ਘਟਨਾ ਨਹੀਂ ਵਾਪਰਨੀ। ਇਹ ਵੀ ਸੰਭਾਵਨਾ ਹੋ ਸਕਦੀ ਹੈ ਕਿ ਸਾਈਕਲੀਕਲ ਹੋਵੇ, ਬ੍ਰਹਮੰਡ ਪੈਦਾ ਹੁੰਦਾ ਹੋਵੇ, ਦੁਬਾਰੇ ਆਪਣੀ ਵਿਲੁਪਤ ਅਵਸਥਾ 'ਚ ਜਾਂਦਾ ਹੋਵੇ, ਫਿਰ ਉੱਥੋਂ ਪੈਦਾ ਹੋ ਜਾਂਦਾ ਹੋਵੇ। ਵਿਗਿਆਨ ਇਹ ਦੋਨਾਂ ਸੰਭਾਵਨਾਵਾਂ ਨੂੰ ਲੈ ਕੇ ਚੱਲ ਰਿਹਾ ਹੈ। ਸਟੀਕ ਉੱਤਰ ਆਪਣੇ ਕੋਲੇ ਅਜੇ ਤੱਕ ਕੋਈ ਨਹੀਂ, ਕੋਈ ਧਰਮ ਇਹਨੂੰ ਸਹੀ ਤਰੀਕੇ ਨਾਲ ਜਸਟੀਫਾਈ ਨਹੀਂ ਕਰ ਸਕਿਆ। ਜੋ ਤਰਕ ਦਿੱਤਾ ਜਾਂਦਾ ਉਹਦੇ ਵਿੱਚ ਕਮੀਆਂ ਨੇ ਜੋ ਆਪਾਂ ਦੇਖ ਲਈਆਂ। ਇਸ ਕਰਕੇ ਇਸ ਦਲੀਲ ਨਾਲ ਇਹ ਸਿੱਧ ਨਹੀਂ ਹੁੰਦਾ ਕਿ ਪਰਮਾਤਮਾ ਨੇ ਹੀ ਬ੍ਰਹਮੰਡ ਨੂੰ ਬਣਾਇਆ। ਸਿਰਫ ਇੱਕ ਕੁਐਸਚਨ ਮਾਰਕ ਹੈ ਸਾਡੇ ਕੋਲੇ ਕਿ ਸਾਨੂੰ ਨਹੀਂ ਪਤਾ ਕਿਸ ਨੇ ਬਣਾਇਆ, ਅਤੇ ਉਸ ਕੁਐਸਚਨ ਮਾਰਕ, ਉਸ ਪ੍ਰਸ਼ਨ ਦਾ ਹੱਲ ਕਰਨ ਦੇ ਲਈ ਧਾਰਮਿਕ ਲੋਕ ਇਹ ਮੰਨ ਲੈਂਦੇ ਆ ਕਿ ਰੱਬ ਨੇ ਹੀ ਬਣਾਇਆ ਹੋਣਾ। ਜਦ ਕਿ ਜੇ ਅਸੀਂ ਇਤਿਹਾਸ ਨੂੰ ਦੇਖੀਏ, ਜਿੱਥੇ ਜਿੱਥੇ ਅਸੀਂ ਕੁਐਸਚਨ ਮਾਰਕ ਦਾ ਆਨਸਰ ਰੱਬ ਨਾਲ ਦਿੱਤਾ ਸੀ, ਪ੍ਰਸ਼ਨ ਦਾ ਉੱਤਰ ਸੀ ਜਿਹੜਾ, ਉਹ ਅਸੀਂ ਕਿਸੇ ਗੈਬੀ ਸ਼ਕਤੀ ਜਾਂ ਕਿਸੇ ਦੇਵੀ ਦੇਵਤੇ ਦੇ ਨਾਲ ਦਿੱਤਾ ਸੀ। ਹੌਲੀ ਹੌਲੀ ਜਿਵੇਂ ਜਿਵੇਂ ਤਰੱਕੀ ਹੋਈ ਹੈ, ਸਿੱਧ ਹੋ ਗਿਆ ਕਿ ਉਹਨਾਂ ਚੀਜ਼ਾਂ ਪਿੱਛੇ ਐਸੀ ਕੋਈ ਸ਼ਕਤੀ ਨਹੀਂ ਸੀ। ਕੁਦਰਤੀ ਵਰਤਾਰੇ ਨੇ ਕਿਵੇਂ ਕੰਮ ਕਰਦੇ ਆ ਸਾਰਾ ਪਤਾ ਸਾਨੂੰ ਹੁਣ। ਬ੍ਰਹਮੰਡ ਕਿੱਥੋਂ ਪੈਦਾ ਹੋਇਆ, ਜੇ ਆਪਾਂ ਉਸੇ ਤਰੀਕੇ ਨਾਲ ਫੋਲੋ ਅਪ ਕਰੀਏ ਤਾਂ ਇਹਦੇ ਪਿੱਛੇ ਵੀ ਕੋਈ ਕੁਦਰਤੀ ਕਾਰਨ ਹੀ ਨਿਕਲਣਾ। ਜਿਵੇਂ ਸਾਡੀਆਂ ਪਹਿਲਾਂ ਸਾਰੀਆਂ ਥਿਉਰੀਆਂ ਜੋ ਕਹਿੰਦੀਆਂ ਸੀ ਕਿ ਇਹਨਾਂ ਇਹਨਾਂ ਕੁਦਰਤੀ ਵਰਤਾਰਿਆਂ ਪਿੱਛੇ ਦੇਵੀ ਦੇਵਤੇ ਕੰਮ ਕਰ ਰਹੇ ਆ, ਉਹ ਸਾਰੀਆਂ ਗਲਤ ਸਾਬਤ ਹੋ ਚੁੱਕੀਆਂ। ਬ੍ਰਹਮੰਡ ਕਿਵੇਂ ਬਣਿਆ, ਸਿਰਫ ਹੁਣ ਅਸੀਂ ਇਸ ਗੱਲ 'ਤੇ ਅੜੇ ਹੋਏ ਹਾਂ ਕਿ ਨਾ ਰੱਬ ਨੇ ਬਣਾਇਆ ਹੋਣਾ, ਪਰ ਪੂਰੀ ਸੰਭਾਵਨਾ ਹੈ ਕਿ ਇਹਦਾ ਵੀ ਉੱਤਰ ਇੱਕ ਕੁਦਰਤੀ ਵਰਤਾਰੇ ਦੇ ਰੂਪ 'ਚ ਹੀ ਸਾਹਮਣੇ ਆਊਗਾ। ਕਿਸ ਤਰ੍ਹਾਂ ਬ੍ਰਹਮੰਡ ਬਣਦਾ, ਕਿਸ ਤਰ੍ਹਾਂ ਇੱਕ ਅਵਸਥਾ ਤੋਂ ਦੂਜੀ ਅਵਸਥਾ ਦੇ ਵਿੱਚ ਜਾਂਦਾ ਹੈ, ਇਹ ਇੱਕ ਓਪਨ ਕੁਐਸਚਨ ਹੈ, ਖੁੱਲ੍ਹਾ ਸਵਾਲ ਹੈ ਜਿਹਦਾ ਅਜੇ ਉੱਤਰ ਨਹੀਂ ਹੈ। ਬਿਨਾਂ ਕਿਸੇ ਚੀਜ਼ ਦਾ ਉੱਤਰ ਪਤਾ ਕਰੇ ਕਿਸੇ ਨਤੀਜੇ 'ਤੇ ਪਹੁੰਚਣਾ ਗਲਤ ਹੈ। ਸੰਭਾਵਨਾ ਹੋ ਸਕਦੀ ਹੈ ਕਿ ਰੱਬ ਵੀ ਹੋਵੇ, ਪੂਰੀ ਸੰਭਾਵਨਾ। ਵਿਗਿਆਨ ਕਦੇ ਇਸ ਸੰਭਾਵਨਾ ਤੋਂ ਇਨਕਾਰੀ ਨਹੀਂ ਹੋ ਸਕਦਾ ਕਿ ਬ੍ਰਹਮੰਡ ਨੂੰ ਬਣਾਉਣ ਵਾਲਾ ਕੋਈ ਇਸ ਤਰ੍ਹਾਂ ਦਾ ਪਰਮਾਤਮਾ, ਇਸ ਤਰ੍ਹਾਂ ਦਾ ਪਰਮੇਸ਼ਰ ਰੱਬ ਹੋਵੇ। ਪਰ ਅਜੇ ਤੱਕ ਇਹ ਸਿੱਧ ਨਹੀਂ ਹੋਇਆ, ਅਜੇ ਤੱਕ ਕੋਈ ਸਬੂਤ ਨਹੀਂ, ਐਵੀਡੈਂਸ ਨਹੀਂ, ਅਤੇ ਅਜੇ ਤੱਕ ਇਹਨੂੰ ਲੌਜੀਕਲੀ ਐਕਸਪਲੇਨ ਨਹੀਂ ਕੀਤਾ ਜਾ ਸਕਦਾ ਕਿ ਬ੍ਰਹਮੰਡ ਨੂੰ ਰੱਬ ਨੇ ਬਣਾਇਆ, ਕਿਵੇਂ ਬਣਾਇਆ, ਕਿਉਂ ਬਣਾਇਆ। ਉਹ ਦਲੀਲਾਂ ਵੀ ਆਪਾਂ ਅੱਗੇ ਡਿਸਕਸ ਕਰਾਂਗੇ ਕਿ ਕਿਉਂ ਬਣਾਇਆ, ਕੀ ਪਰਪਸ ਹੈ ਬਣਾਉਣ ਦਾ। ਪਰ ਅਜੇ ਤੱਕ ਇਹ ਇੱਕ ਓਪਨ debate ਹੈ, ਓਪਨ ਕੁਐਸਚਨ ਹੈ ਜਿਹਦਾ ਉੱਤਰ ਨਹੀਂ। ਅਤੇ ਜੇ ਉੱਤਰ ਨਹੀਂ ਹੈ ਤਾਂ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਬਿਨਾਂ ਸਿਰ ਪੈਰ ਕਿਸੇ ਕਨਕਲੂਜਨ 'ਤੇ ਪਹੁੰਚ ਜਾਈਏ, ਬਿਨਾਂ ਕਿਸੇ ਚੰਗੀ ਦਲੀਲ ਤੋਂ, ਬਿਨਾਂ ਕਿਸੇ ਰੀਜ਼ਨ ਤੋਂ ਅਸੀਂ ਰੱਬ ਨੂੰ ਉੱਤਰ ਦੇ ਰੂਪ 'ਚ ਨਹੀਂ ਵਰਤ ਸਕਦੇ। ਇਸ ਵੀਡੀਓ ਦੇ ਵਿੱਚ ਇੰਨਾ ਹੀ ਹੈ, ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓਜ਼ ਦੇ ਵਿੱਚ।